ਨਮਸਕਾਰ ਜੀ ਸਾਰਿਆਂ ਨੂੰ। ਜੋ ਕਵਿਤਾ ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ, ਕਵਿਤਾ ਦਾ ਸਿਰਲੇਖ ਹੈ ਕੀ ਲਿਖਾਂ ਤੇ ਕਿਸ ਦੇ ਬਾਰੇ। ਕੀ ਲਿਖਾਂ ਤੇ ਕਿਸ ਦੇ ਬਾਰੇ, ਤੇਰੇ ਸਭ ਜੀਵ ਜੰਤੂ ਨੇ ਨਿਆਰੇ। ਤੂੰ ਹੀ ਸਭ ਦਾ ਕਰਤਾ ਧਰਤਾ, ਤੂੰ ਹੀ ਦਿਖਾਵੇਂ ਤੇ ਤੂੰ ਹੀ ਰੱਖੇ ਪਰਦਾ। ਆਪ ਠੁਕਰਾਵੇਂ ਤੇ ਆਪ ਪੁਕਾਰੇ, ਆਪ ਵਿਛੋੜੇ ਤੇ ਆਪ ਮਿਲਾਵੇਂ। ਕੀ ਲਿਖਾਂ ਤੇ ਕਿਸ ਦੇ ਬਾਰੇ, ਤੇਰੇ ਸਭ ਜੀਵ ਜੰਤੂ ਨੇ ਨਿਆਰੇ। ਹਾਰੇ ਨੂੰ ਵੀ ਤੂੰ ਜਿਤਾਵੇਂ, ਹਾਰੇ ਨੂੰ ਵੀ ਤੂੰ ਜਿਤਾਵੇਂ, ਸੱਚੇ ਨੂੰ ਦੁੱਖ ਦੇ ਕੇ ਪਛਤਾਵੇਂ। ਆਪ ਕਰੇ ਤੇ ਆਪ ਹੰਢਾਵੇਂ, ਪੁੱਠੀਆਂ ਵੀ ਤੂੰ ਸਿੱਧੀਆਂ ਪਾਵੇਂ। ਕੀ ਲਿਖਾਂ ਤੇ ਕਿਸ ਦੇ ਬਾਰੇ, ਦੁਨੀਆ ਦੇ ਸਭ ਜੀਵ ਜੰਤੂ ਨੇ ਨਿਆਰੇ। ਧੰਨਵਾਦ ਜੀ। ਜੇਕਰ ਤੁਹਾਨੂੰ ਇਸ ਚੈਨਲ ਤੇ ਪ੍ਰਸਤੁਤ ਕੀਤੀਆਂ ਕਵਿਤਾਵਾਂ ਪਸੰਦ ਆ ਰਹੀਆਂ ਨੇ ਤੇ ਪਲੀਜ਼ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਵਿੱਚ ਦੱਸਿਓ ਤੁਹਾਨੂੰ ਕਵਿਤਾਵਾਂ ਕਿਹੋ ਜਿਹੀਆਂ ਲੱਗ ਰਹੀਆਂ ਨੇ। ਧੰਨਵਾਦ ਜੀ।